ਕੱਲ੍ਹ ਗੁਰਦੁਆਰਾ ਬੰਗਲਾ ਸਾਹਿਬ ਦੇ ਵਿਖੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਸਰਦਾਰ Paramjit Singh Sarna, ਕੋਰ ਕਮੇਟੀ ਦੇ ਮੈਂਬਰ ਸਰਦਾਰ Manjit Singh GK ਆਪਣੇ ਸਾਥੀਆਂ ਦੇ ਨਾਲ ਤਕਰੀਬਨ 25-30 ਲੋਕਾਂ ਨੂੰ ਲੈ ਕੇ ਉੱਥੇ ਇੱਕ ਅਰਦਾਸ ਦਾ ਪ੍ਰੋਗਰਾਮ ਰੱਖਿਆ। ਅਰਦਾਸ ਸਮਾਗਮ ਰੱਖਣ ਕਰਕੇ ਲੋਕਾਂ ਨੂੰ ਇਕੱਠ ਦਾ ਇੱਕ ਸੱਦਾ ਦਿੱਤਾ, ਜਿਹਦੇ ਵਿੱਚ ਕੁੱਲ 20, 25, 30 ਬੰਦੇ ਇਹਨਾਂ ਦੇ ਇਕੱਠੇ ਹੋ ਸਕੇ। ਮਗਰ ਅਫਸੋਸ ਦੀ ਗੱਲ ਕਿ ਸਾਰੀਆਂ ਮਰਿਆਦਾਵਾਂ ਨੂੰ, ਸਾਰੀਆਂ ਮੈਂ ਸਮਝਦਾ ਕਿ ਸਿੱਖਾਂ ਦੀ ਜੋ ਪਰੰਪਰਾਵਾਂ ਨੇ, ਉਹਨਾਂ ਨੂੰ ਛਿੱਕੇ ਟੰਗਦੇ ਹੋਏ ਕੱਲ੍ਹ ਸਰਦਾਰ Paramjit Singh Sarna ਨੇ ਜੋ ਉੱਥੇ ਪ੍ਰੈਸ ਕਾਨਫਰੰਸ ਕੀਤੀ ਔਰ ਉਹਨੇ ਉਸ ਅਰਦਾਸ ਨੂੰ ਆਪਣੀ ਪ੍ਰੈਸ ਕਾਨਫਰੰਸ ਦੀ ਸ਼ੇਪ ਦਿੱਤੀ। ਮੈਂ ਤੁਹਾਨੂੰ ਉਸ ਅਰਦਾਸ ਦੇ ਕੁਝ ਝਲਕ ਦਿਖਾਉਂਦਾ ਕਿ ਜਿਹੜੀ ਕਦੀ ਵੀ ਕਿਸੇ ਸਿੱਖ ਪੰਥ ਦੇ ਵਿੱਚ ਇਸ ਗੱਲ ਦੀ ਐਕਸੈਪਟੈਂਸ ਨਹੀਂ ਹੋ ਸਕਦੀ ਕਿ ਇੱਕ ਬੰਦਾ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਟੇਜ ਆਪਣਾ ਪ੍ਰਧਾਨ ਰਿਹਾ ਹੋਏ ਔਰ ਇਹਨੂੰ ਗੁਰੂ ਘਰ ਦੀ ਮਰਿਆਦਾ ਦੇ ਬਾਰੇ ਇੰਨਾ ਨਾ ਪਤਾ ਹੋਏ ਕਿ ਇੱਕ ਅਰਦਾਸ ਜਿਹੜੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਜੋਦੜੀ ਜਿਹੜੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕੀਤੀ ਜਾਂਦੀ ਹੈ ਇਕਾਗਰਚਿੱਤ ਹੋ ਕੇ, ਨਾ ਕਿ ਉਹ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਅਰਦਾਸ ਕੀਤੀ ਜਾਂਦੀ ਹੈ। ਤੁਸੀਂ ਮੀਡੀਆ ਨੂੰ ਸੰਬੋਧਨ ਕਰਨਾ ਹੈ, ਜੀ ਸਦਕੇ ਕਰੋ, ਤੁਸੀਂ ਅਰਦਾਸ ਕਰਨੀ ਹੈ, ਜੀ ਸਦਕੇ ਕਰੋ, ਮਗਰ ਜਿਸ ਤਰੀਕੇ ਦੇ ਨਾਲ ਨਾ ਕੋਈ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਨਾ ਨਿਸ਼ਾਨ ਸਾਹਿਬ ਦੇ ਅੱਗੇ, ਮੀਡੀਆ ਦੇ ਕੈਮਰਿਆਂ ਦੇ ਅੱਗੇ ਅਰਦਾਸ ਕਰਕੇ ਅੱਜ ਜਿਹੜਾ ਇਸ ਅਰਦਾਸ ਦੀ ਮਰਿਆਦਾ ਨੂੰ ਭੰਗ ਕੀਤਾ। ਅਸੀਂ ਸਾਰੇ ਤਖਤ ਸਾਹਿਬਾਂ ਦੇ ਜਥੇਦਾਰਾਂ ਨੂੰ ਚਿੱਠੀ ਲਿਖੀ ਹੈ ਔਰ ਸਰਦਾਰ Paramjit Singh Sarna ਦੇ ਉੱਤੇ ਬਣਦੀ ਕਾਰਵਾਈ ਨੂੰ ਕਰਨ ਵਾਸਤੇ ਅੱਜ ਅਸੀਂ ਅਪੀਲ ਕੀਤੀ ਹੈ। ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਕਿ ਕਿਸ ਤਰੀਕੇ ਦੇ ਨਾਲ ਅਰਦਾਸ ਦੀ ਇਹ ਕਾਂਡ ਕੀਤਾ।
ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ, ਸਭ ਥਾਉ ਹੋਏ ਸਹਾਇ।
ਅੱਗੇ ਕਰਦੇ ਜਾਓ, ਇਹ 1.33 ਤੇ ਲਿਆਓ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ 40 ਮੁਕਤੇ ਸ਼ਹੀਦਾਂ ਮੁਰੀਦਾਂ ਅਠੀਆਂ ਜਰਦਾ ਧਿਆਨ ਕਰਕੇ
ਜਿਹੜੀ ਅਰਦਾਸ ਸਰਬੱਤ ਦੇ ਭਲੇ ਦੀ ਕੀਤੀ ਜਾਏ, ਉੱਥੇ ਆਪਣੇ ਵਿਰੋਧੀਆਂ ਨੂੰ ਭੰਡਣ ਵਾਸਤੇ ਅਰਦਾਸ ਕੀਤੀ ਜਾ ਰਹੀ ਹੈ ਔਰ ਉਸ ਅਰਦਾਸ ਦੇ ਵਿੱਚ ਸਰਕਾਰ ਵੱਲ ਜਾਣ ਦੀ ਗੱਲ ਕੀਤੀ ਜਾ ਰਹੀ ਹੈ।
ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਆਪਣੀ ਮਿਹਰ ਕਰ,
ਤੁਸੀਂ ਜੀ ਸਦਕੇ ਜਾਓ, ਅਸੀਂ ਇਹੀ ਗੱਲ ਮੈਂ ਕਹਿ ਰਿਹਾ ਕਿ ਤੁਸੀਂ ਮੀਡੀਆ ਨੂੰ ਭਾਵੇਂ ਐਡਰੈਸ ਕਰੋ, ਮਗਰ ਅਰਦਾਸ ਦੇ ਨਾਮ ਦੇ ਉੱਤੇ ਜੋ ਕੱਲ੍ਹ ਤੁਸੀਂ ਸੰਗਤਾਂ ਨਾਲ ਧੋਖਾ ਕੀਤਾ ਔਰ ਗੁਰੂ ਕੋਲ ਜਿਹੜਾ ਧਰੋਹ ਕਮਾਇਆ, ਉਹ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਲਾਇਕ ਨਹੀਂ ਹੈ। ਔਰ ਜਥੇਦਾਰ ਸਾਹਿਬਾਂ ਨੂੰ ਅਸੀਂ ਬਾਰ-ਬਾਰ ਇੱਕੋ ਹੀ ਬੇਨਤੀ ਕਰਾਂਗੇ ਕਿ ਇਹੋ ਜਿਹੇ ਬੰਦਿਆਂ ਨੇ ਜਿਨ੍ਹਾਂ ਨੇ ਹਮੇਸ਼ਾ ਦਿੱਲੀ ਦੇ ਵਿੱਚ ਇੱਕ ਐਸਾ ਮਾਹੌਲ ਬਣਾ ਕੇ ਰੱਖਿਆ, ਅੱਜ ਇਸ ਅਰਦਾਸ ਦੇ ਵਿੱਚ ਇਹਨਾਂ ਨੇ ਜੋ ਗੁਨਾਹ ਕੀਤੇ ਨੇ, ਉਹ ਤੁਸੀਂ ਇੱਕ ਵਾਰ ਫਿਰ ਤੋਂ ਦੇਖੋ।
ਰਹਿਮਤ ਕਰ, ਬਖਸ਼ਿਸ਼ ਆਪ ਨੇ ਦਾਸਾਂ ਪਾਸੋਂ ਇਹ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਉਣਤਾਈਆਂ ਪਿਛਲੇ ਸਮੇਂ ਤੋਂ ਹੋ ਰਹੀਆਂ ਹਨ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੋਈ ਸੁਧਾਰ ਇਹ ਬਿਲਕੁਲ ਨਹੀਂ ਕਰ ਰਹੇ। ਸਾਡੇ ਸਕੂਲ ਬਰਬਾਦ ਕਰ ਔਰ ਜੋ ਕੁਝ ਅੱਗੋਂ ਇਹ ਕਰਨ ਜਾ ਰਹੇ, ਜਿਸ ਤਰ੍ਹਾਂ ਸਰਕਾਰ ਨਾਲ ਮਿਲ ਕੇ ਇਹਨਾਂ ਨੇ ਸਾਡੇ ਦੋ ਮੈਂਬਰਾਂ ਨੂੰ ਕੱਢਿਆ ਔਰ ਆਪਣੇ ਸ਼ਰਾਬੀ ਕਬਾਬੀ ਮੈਂਬਰ।
ਇਹ ਅਰਦਾਸ ਦਾ ਤਰੀਕਾ ਦੇਖੋ ਸਰਦਾਰ ਪਰਮਜੀਤ ਸਿੰਘ ਸਰਨੇ ਦਾ।
ਹੇ ਅਕਾਲ ਪੁਰਖ, ਆਪਣੀ ਮਿਹਰ ਕਰ, ਰਹਿਮਤ ਕਰ, ਬਖਸ਼ਿਸ਼ ਕਰ। ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਮਹੰਤਾਂ ਕੋਲੋਂ ਗੁਰਦੁਆਰੇ ਆਜ਼ਾਦ ਕਰਾਏ ਸਨ,
ਤੁਸੀਂ ਵੀਡੀਓ ਦਿਖਾਓ ਵਾਲੀ ਜਿਹੜੀ ਬਾਈਟ ਦਿੱਤੀ ਹੈ,
ਜਿਸ ਤਰ੍ਹਾਂ ਆਜ਼ਾਦੀ ਤੋਂ ਬਾਅਦ ਸਿੱਖਾਂ ਦੇ ਗੁਰਦੁਆਰਿਆਂ ਤੇ ਕਬਜ਼ਾ ਕਰਨ ਦੀਆਂ ਸਰਕਾਰਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਦੀ ਨੀਹਾਂ ਤੇ ਚੱਲਦਾ ਅੱਜ
ਜਿੱਥੇ Sarna ਸਾਹਿਬ ਨੇ ਹੁਣ ਤੁਸੀਂ ਦੇਖਿਆ ਕਿ ਇਹ ਅਰਦਾਸ ਦੇ ਨਾਮ ਦੇ ਉੱਤੇ ਜੋ ਖਿਲਵਾੜ ਕੀਤਾ, ਨਾਲ ਹੀ ਇਹਨਾਂ ਨੇ ਉੱਥੇ ਜਦ ਮੀਡੀਆ ਨੂੰ ਬਾਈਟ ਦਿੱਤੀ ਹੈ, ਇੰਨੀ ਫਰਸਟ੍ਰੇਸ਼ਨ ਹੋ ਚੁੱਕੀ ਹੈ ਕਿ ਉਹਦੇ ਵਿੱਚ ਆਪ ਕਬੂਲ ਕਰ ਰਿਹਾ ਕਿ ਜੀ ਜਿਹੜੀਆਂ ਪਿਛਲੀਆਂ ਚੋਣਾਂ 2022 ਦੀਆਂ ਵਿੱਚ ਹੋਈਆਂ, ਮੈਂ ਮੈਂਬਰਾਂ ਨੂੰ 28 28 30 30 ਲੱਖ ਰੁਪਈਆ ਦਿੱਤਾ ਔਰ ਉਹਨਾਂ ਨੇ ਮੈਨੂੰ ਤਾਂ ਵੀ ਵੋਟ ਨਹੀਂ ਪਾਈ।
ਪਿਛਲੇ
ਜਿਹੜਾ ਬੰਦਾ ਔਨ ਕੈਮਰਾ ਔਨ ਰਿਕਾਰਡ ਇਹ ਖਰੀਦੋ ਫਰੋਖਤ ਦੀ ਗੱਲ ਐਕਸੈਪਟ ਕਰ ਰਿਹਾ, ਕਿਆ ਜਥੇਦਾਰ ਸਾਹਿਬ ਉਹਨੂੰ ਅੱਜ ਬਖਸ਼ਣਗੇ? ਇਹ ਬੜੀ ਸੋਚਣ ਦੀ ਗੱਲ ਹੈ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੰਨਾ ਕੁ ਘਾਣ ਕੀਤਾ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਸਮੇਂ ਤੇ ਵੀ ਕਾਬਜ਼ ਰਹੇ ਔਰ ਇਹ ਜਿਹੜੀਆਂ ਅਗਲੀਆਂ ਮਨਸ਼ਾਵਾਂ ਸੀ ਜਿਹੜੀਆਂ ਹੁਣ ਪੂਰੀ ਨਹੀਂ ਹੋ ਰਹੀਆਂ, ਇਸ ਕਰਕੇ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ। ਮੈਂ ਉਹ ਸੁਣਾਉਣਾ ਚਾਹੁੰਦਾ ਕਿ ਤੁਸੀਂ ਸੁਣ।
ਪੂਰੇ 3.5 ਸਾਲ ਤੋਂ ਜਿਹੜੇ ਮੈਂਬਰ ਸਾਡੇ 22 ਜਿੱਤ ਕੇ ਆਏ ਸਨ ਔਰ ਉਸ ਤੋਂ ਬਾਅਦ ਤਿੰਨ ਮੈਂਬਰ ਜਿਹੜੇ ਸਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਨ, ਉਹਨਾਂ ਦੇ 25 ਤੋਂ ਬਾਅਦ
ਇੱਥੇ ਹੀ ਮੈਂ ਇੱਕ ਮਿੰਟ ਰੋਕਣਾ ਚਾਹੁੰਦਾ। ਪਹਿਲੀ ਗੱਲ ਤੇ Sarna ਸਾਹਿਬ ਉੱਥੇ ਹੀ ਝੂਠ ਬੋਲ ਰਹੇ, 22 ਨਹੀਂ, ਇਹਨਾਂ ਕੋਲ ਉਸ ਵਕਤ 21 ਮੈਂਬਰ ਸੀ ਚਾਰੋਂ ਪਾਰਟੀਆਂ ਮਿਲਾ ਕੇ, ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ, ਜਾਗੋ ਪਾਰਟੀ, ਉਸ ਵਕਤ ਜਿਹੜੀ ਕੇਂਦਰੀ ਸਿੰਘ ਸਭਾ ਸਰਦਾਰ ਤਰਵਿੰਦਰ ਸਿੰਘ ਮਾਰਵੇ ਹੋਣਾ ਦੀ, ਇਹ ਸਾਰੇ ਇਕੱਠੇ ਸੀ। ਇਹ ਸਾਰੀਆਂ ਪਾਰਟੀਆਂ ਮਿਲਾ ਕੇ 21 ਮੈਂਬਰ ਸੀ। ਇਹਦੇ ਵਿੱਚ ਚਲੋ 22 ਕਹਿ ਰਹੇ ਨੇ, ਮਗਰ ਜਦ ਆਪ ਐਕਸੈਪਟ ਕਰ ਰਹੇ ਨੇ ਕਿ ਮੇਰੇ ਕੋਲੋਂ 22 ਮੈਂਬਰ ਸੀ, ਤੇ ਫਿਰ ਇਹ ਕਿਸ ਤਰ੍ਹਾਂ ਦਾਅਵਾ ਕਰਦੇ ਨੇ ਕਿ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਜਿਹੜੀ ਟੀਮ ਹੈ ਇਹ ਨਜਾਇਜ਼ ਸੀ, ਇਹ ਕਬਜ਼ੇ ਦੇ ਨਾਲ ਆਈ ਹੈ? ਤੁਸੀਂ ਆਪ ਕੈਮਰੇ ਦੇ ਉੱਤੇ ਸਾਰੀ ਮੀਡੀਆ ਤੇ ਐਕਸੈਪਟ ਕੀਤੇ ਹੈ, ਤੁਹਾਡਾ ਸਟੈਂਡ ਕੀ ਹੈ? ਮੈਂ ਦੱਸਣਾ ਚਾਹੁੰਦਾ, ਅੱਗੇ ਚਲਾਓ।
ਇਹਨਾਂ ਨੂੰ ਹਰ ਵਕਤ ਆਪਣੀ ਹਾਰ ਦਾ ਜਿਹੜਾ ਸੀ ਡਰ ਸਤਾਉਂਦਾ ਰਿਹਾ।
ਅਸੀਂ ਬੜੀ ਕੋਸ਼ਿਸ਼ ਕੀਤੀ, ਪਰ ਗੱਲ ਇਹ ਹੈਗੀ ਕਿ ਗੁਰੂ ਦੀ ਗੋਲਕ ਜਿਸ ਤਰ੍ਹਾਂ ਇਹ ਵਰਤਨ, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, 60 ਲੱਖ, 40 ਲੱਖ, 20 ਲੱਖ, 30 ਲੱਖ।
ਅਸੀਂ ਇਸ ਗੱਲ ਦਾ ਵੀ ਮਾਨਹਾਨੀ ਦਾ ਦਾਅਵਾ ਕਰਾਂਗੇ।
ਔਰ ਇਹਨਾਂ ਦੇ ਮੈਂਬਰਾਂ ਨੇ 28 ਲੱਖ, 30 30 ਲੱਖ ਰੁਪਏ ਲੈ ਕੇ ਵੋਟ ਮੈਨੂੰ ਪਾਉਣ ਦਾ ਕੀਤਾ।
ਵਾਪਸ ਕਰੋ, ਇਹ ਦੁਬਾਰਾ ਚਲਾਓ ਜੀ, ਇਹ ਚੈੱਕ ਸੁਣੋ, ਆਪ ਐਕਸੈਪਟ ਕਰ ਰਹੇ ਹੈ।
ਪਰ ਗੱਲ ਇਹ ਹੈਗੀ ਕਿ ਗੁਰੂ ਦੀ ਗੋਲਕ ਜਿਸ ਤਰ੍ਹਾਂ ਇਹ ਵਰਤਨ, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, 60 ਲੱਖ, 40 ਲੱਖ, 20 ਲੱਖ, 30 ਲੱਖ। ਔਰ ਇਹਨਾਂ ਦੇ ਮੈਂਬਰਾਂ ਨੇ ਮੇਰੇ ਕੋਲੋਂ 28 ਲੱਖ, 30 30 ਲੱਖ ਰੁਪਏ ਲੈ ਕੇ ਵੋਟ ਮੈਨੂੰ ਪਾਉਣ ਦਾ ਕੀਤਾ। ਇਹਨਾਂ ਨੂੰ ਡਰ ਸੀ ਕਿ ਜੇ ਇਹ 19 20 ਤੇ ਵੀ
ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਇਹ ਬੰਦੇ ਫਰਸਟ੍ਰੇਟਡ ਹੋ ਚੁੱਕੇ ਨੇ। ਮੈਂਬਰਾਂ ਦੀ ਖਰੀਦ ਫਰੋਖਤ ਦੀ ਗੱਲ ਆਪ ਐਕਸੈਪਟ ਕਰ ਰਹੇ ਨੇ। ਔਰ ਇਸ ਵਾਰੀ ਜਦ ਇਹਨਾਂ ਦੇ ਉੱਤੇ, ਕਿਉਂਕਿ ਮੈਂਬਰਾਂ ਨੂੰ ਇਹਨਾਂ ਦੇ ਚਾਲ ਚੱਲਣ, ਇਹਨਾਂ ਦੇ ਕਰੈਕਟਰ, ਇਹਨਾਂ ਦੀ ਬੋਲਬਾਣੀ ਸਭ ਬਾਰੇ ਪਤਾ ਚੱਲ ਗਿਆ ਕਿ ਇਹ ਗੁਰੂ ਦੇ ਪ੍ਰਤੀ ਆਪਣਾ ਕੀ ਰੋਲ ਰੱਖਦੇ ਨੇ, ਕੀ ਇਹਨਾਂ ਦਾ ਬਾਹਰੋਂ ਕਰੈਕਟਰ ਹੈ ਔਰ ਅੰਦਰੋਂ ਕੀ ਕਰੈਕਟਰ ਹੈ। ਇਸ ਕਰਕੇ ਇਹਨਾਂ ਦੀ ਇਹ ਪਾਰਟੀ ਦੇ ਜਿਹੜੇ ਵੀ ਜਿੱਤੇ ਹੋਏ ਵੀ ਮੈਂਬਰ ਸੀ, ਜਿਹੜੇ ਸੂਝਵਾਨ ਸੀ, ਸਾਰਿਆਂ ਨੇ ਇਹਨਾਂ ਨੂੰ ਤਰਾਂਜਲੀ ਦੇ ਦਿੱਤੀ ਔਰ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਿੱਚ ਜੋ ਬਹੁਤ ਗਿਣਤੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਮੈਂ ਉਹਨਾਂ ਦਾ ਤੇ ਧੰਨਵਾਦ ਕਰਦਾ, ਮਗਰ ਇਹ ਜ਼ਰੂਰ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਲੋਕ ਬਹਿਰੂਪੀਏ, ਜਿਹੜੀ ਹਮੇਸ਼ਾ ਫਾਲਸ ਸਟੇਟਮੈਂਟਸ ਦਿੰਦੇ ਨੇ ਔਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਅੱਜ ਉਹਦਾ ਜਿਹੜਾ ਬਿੱਲੀ ਜਿਹੜੀ ਹੈ ਉਹ ਥੱਲਿਓਂ ਬਾਹਰ ਆ ਗਈ ਹੈ। ਔਰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਅਸੀਂ ਇਹ ਚਿੱਠੀ ਵੀ ਲਿਖ ਰਹੇ ਹਾਂ ਔਰ ਇਸ ਗੱਲ ਦੇ ਉੱਤੇ ਬਿਲਕੁਲ ਸੰਗਿਆਨ ਲੈ ਕੇ ਰਵਾਂਗੇ ਕਿ ਜਿਹੜਾ ਬੰਦਾ ਆਪਣੇ ਮੂੰਹੋਂ ਕਹਿੰਦਾ ਕਿ ਮੈਂ ਮੈਂਬਰਾਂ ਨੂੰ 28 28, 30 30 ਲੱਖ ਰੁਪਈਆ ਦਿੱਤਾ, ਔਰ ਉਹ ਖੁਲਾਸਾ ਕਰੇ ਇਸ ਗੱਲ ਦਾ ਉੱਤੇ ਵੀ ਕਿ ਮੇਰੇ ਕੋਲ ਉਸ ਦਿਨ ਵੀ ਮੈਜੋਰਟੀ ਨਹੀਂ ਸੀ, ਕਿਉਂਕਿ ਆਪ ਵੀ ਐਕਸੈਪਟ ਕੀਤਾ ਕਿ ਮੇਰੇ ਕੋਲ ਮੈਜੋਰਟੀ ਨਹੀਂ ਸੀ। ਮਗਰ 3 ਸਾਲ ਤੋਂ ਮੈਂ ਸਮਝਦਾ ਕਿ ਸੜਕਾਂ ਤੇ ਘੁੰਮਣ ਵਾਲੇ ਜਿਹੜੇ ਜਾਨਵਰ ਹੁੰਦੇ ਨੇ, ਉਸ ਤੋਂ ਵੱਧ ਜ਼ਿਆਦਾ ਤੇਜ਼ ਬੋਲ ਬੋਲ ਕੇ ਇਹਨੇ ਦਿੱਲੀ ਦੇ ਲੋਕਾਂ ਨੂੰ ਗੁੰਮਰਾਹ ਕੀਤਾ। ਅੱਜ ਤੁਹਾਡੇ ਸਾਹਮਣੇ ਵੇ ਕਿ ਨਾ ਮੈਂਬਰਾਂ ਦੀ ਮੈਜੋਰਟੀ ਸੀ, ਮੈਂਬਰਾਂ ਦੀ ਖਰੀਦ ਫਰੋਖਤ ਕਰਨ ਦੀ ਕੋਸ਼ਿਸ਼ ਕੀਤੀ ਮਗਰ ਅਸਫਲ ਰਹੇ। ਅੱਜ ਜਦ ਮਿਡ ਟਰਮ ਇਲੈਕਸ਼ਨ ਸਰਕਾਰ ਨੇ ਡਿਕਲੇਅਰ ਕੀਤੀ ਹੈ, ਅੱਜ ਜਿਸ ਵਕਤ ਮੈਂਬਰਾਂ ਦੀ ਗਿਣਤੀ ਦਾ ਬਹੁਤ ਵੱਡਾ ਫਰਕ ਹੈ ਔਰ ਇਹਦੇ ਵਿੱਚ ਆਪਣੀ ਸਕਿਨ ਸੇਵ ਕਰਨ ਵਾਸਤੇ ਇਹਨਾਂ ਨੇ ਅਰਦਾਸਾਂ ਦੇ ਪ੍ਰੋਗਰਾਮ ਕੀਤੇ ਨੇ ਔਰ ਅਰਦਾਸਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਕੋਲ ਜਾਣ ਦੀ ਗੱਲਾਂ ਕਰ ਰਹੇ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਅਰਦਾਸ ਦੇ ਛਿੱਕੇ ਟੰਗੇ ਨੇ, ਇਹ ਤੁਹਾਡੇ ਸਾਹਮਣੇ ਵੇ। ਔਰ ਅਸੀਂ ਅੱਜ ਜਿਹੜੀ ਪੱਤਰਿਕਾ ਮੈਂ ਹੁਣੇ ਤਿਆਰ ਹੋ ਰਹੀ ਹੈ, ਜਥੇਦਾਰ ਸਾਹਿਬ ਨੂੰ ਵੀ ਭੇਜਾਂਗਾ ਔਰ ਆਪ ਸਭ ਨੂੰ ਵੀ ਭੇਜਾਂਗਾ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਹ ਕਿੰਨੇ ਵੱਡੇ ਬਹਿਰੂਪੀਏ ਔਰ ਦੋਗਲੇ ਇਨਸਾਨ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀਆਂ ਪਰਸੋਂ ਰੋਜ਼ ਤੋਂ 25 ਤਰੀਕ ਨੂੰ ਇਲੈਕਸ਼ਨ ਡਿਕਲੇਅਰ ਹੋਈ ਸੀ, ਲਗਾਤਾਰ ਉਹਦੇ ਵਿੱਚ ਅੜਿੱਕੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਕਿਸੇ ਨਾ ਕਿਸੇ ਬਹਾਨੇ ਤੋਂ ਸਰਦਾਰ paramjit singh sarna, ਸਰਦਾਰ manjit singh GK ਕੋਈ ਵੀ ਐਸਾ ਰੂਪ ਲੈਣ ਦੀ ਮਤਲਬ ਉਹਨਾਂ ਨੇ ਹੱਦ ਨਹੀਂ ਛੱਡੀ, ਭਾਵੇਂ ਉਹ ਧਰਨਿਆਂ ਦੀ ਗੱਲ ਹੋਵੇ, ਭਾਵੇਂ ਅਰਦਾਸਾਂ ਦੇ ਰੂਪ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਮਰਿਆਦਾ ਦੀ ਉਲੰਘਣ ਕਰਨ ਦੀ। ਔਰ ਸਭ ਤੋਂ ਵੱਡੀ ਅੱਜ ਜਿਹੜੀ ਕੋਰਟ ਦੇ ਵਿੱਚ ਉਹਨਾਂ ਨੇ ਚਾਲ ਚੱਲੀ ਸੀ, ਕੋਸ਼ਿਸ਼ ਕੀਤੀ ਸੀ ਕਿ ਅਸੀਂ ਕੋਰਟ ਦੇ ਵਿੱਚ ਜਾ ਕੇ ਇਸ ਇਲੈਕਸ਼ਨ ਨੂੰ ਰੁਕਵਾ ਸਕੀਏ, ਇਸ ਇਲੈਕਸ਼ਨ ਦੇ ਖਿਲਾਫ ਸਟੇ ਲੈ ਸਕੀਏ ਔਰ ਆਪਣੇ ਜਿਹੜੇ ਮੈਂਬਰ ਇਹਨਾਂ ਨੇ ਧੋਖੇ ਦੇ ਨਾਲ, ਜ਼ਬਰਦਸਤੀ ਸਰਕਾਰਾਂ ਦੇ ਨਾਲ ਮਿਲ ਕੇ ਜਿਸ ਤਰੀਕੇ ਦੇ ਨਾਲ ਆਪਣੇ ਮੈਂਬਰ ਜਿਹੜੇ ਕਰਵਾਏ ਸੀ, ਗੁਰਦੁਆਰਿਆਂ ਦੇ ਕੋਆਪਟ ਕਰਾਏ ਸੀ, ਉਹਨਾਂ ਮੈਂਬਰਾਂ ਨੂੰ ਜਿਸ ਵਕਤ ਪਿਛਲੇ 1 ਮਹੀਨਾ ਪਹਿਲੇ ਤੋਂ ਨੋਟੀਫਿਕੇਸ਼ਨ ਕੱਢ ਕੇ ਡਾਇਰੈਕਟਰ ਗੁਰਦੁਆਰਾ ਨੇ ਜਿਹੜੇ ਸਰਦਾਰ ਕਸ਼ਮੀਰ ਸਿੰਘ ਤੇ ਸਰਦਾਰ ਮਲਕੀਤ ਸਿੰਘ, ਜਿਨ੍ਹਾਂ ਦਾ ਹੱਕ ਬਣਦਾ ਸੀ, ਉਹਨਾਂ ਦੇ ਨਾਮ ਦੇ ਉੱਤੇ ਮੋਹਰ ਲਾਈ ਸੀ, ਉਹਨਾਂ ਨੂੰ ਵੀ ਚੈਲੰਜ ਕਰਨ ਵਾਸਤੇ ਅੱਜ ਕੋਰਟ 'ਚ ਪਹੁੰਚ ਗਏ। ਮਗਰ ਅੱਜ ਮਾਨਨੀय ਕੋਰਟ ਨੇ ਜਿਹੜਾ ਫੈਸਲਾ ਲਿਆ, ਅਸੀਂ ਧੰਨਵਾਦ ਵੀ ਉਹਨਾਂ ਦਾ ਵੀ ਕਰਦੇ ਹਾਂ, ਅਕਾਲ ਪੁਰਖ ਦਾ ਵੀ ਧੰਨਵਾਦ ਕਰਦੇ ਹਾਂ ਕਿ ਕਿਸੇ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ ਉਹਨਾਂ ਲੋਕਾਂ ਦੀ ਪੱਤ ਰੱਖੀ ਹੈ ਜਿਨ੍ਹਾਂ ਨੇ 3.5 ਸਾਲ ਸਬਰ ਕਰਕੇ ਰੱਖਿਆ ਕਿ ਆਪਣੀ ਲੜਾਈ ਲੜੀ ਸਰਦਾਰ ਕਸ਼ਮੀਰ ਸਿੰਘ ਤੇ ਸਰਦਾਰ ਮਲਕੀਤ ਸਿੰਘ ਨੇ, ਜਿਨ੍ਹਾਂ ਦਾ ਬਣਦਾ ਹੱਕ ਸੀ, ਉਹਨਾਂ ਨੂੰ ਅੱਜ ਪੂਰੀ ਕੋਰਟ ਵੱਲੋਂ ਵੀ ਮਾਨਤਾ ਦਿੱਤੀ ਗਈ ਹੈ ਕਿ 25 ਤਰੀਕ ਨੂੰ ਹੋਣ ਵਾਲੀ ਇਲੈਕਸ਼ਨ ਜਿਹੜੀ ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਗਈ, ਉਹ 25 ਤਰੀਕ ਨੂੰ ਇਲੈਕਸ਼ਨ ਵੀ ਹੋਏਗੀ ਔਰ ਸਰਦਾਰ ਮਲਕੀਤ ਸਿੰਘ ਔਰ ਸਰਦਾਰ ਕਸ਼ਮੀਰ ਸਿੰਘ ਨੂੰ ਵੋਟ ਪਾਉਣ ਦਾ ਵੀ ਅਧਿਕਾਰ ਜਿਹੜਾ ਹੈ ਉਹ ਕੋਰਟ ਨੇ ਦੇ ਦਿੱਤਾ। ਸੋ ਅੱਜ ਅਸੀਂ ਦਿੱਲੀ ਦੀ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਲੋਕ ਕਿਸ ਹੱਦ ਤੱਕ ਵੀ ਜਾ ਸਕਦੇ ਨੇ। ਅੱਜ ਵੀ ਇਹ ਸਵੇਰੇ 11:30 ਵਜੇ ਤੋਂ ਲੈ ਕੇ 1:15 ਤੱਕ ਇਹ ਕੋਰਟ ਦੇ ਵਿੱਚ ਕੇਸ ਚੱਲਦਾ ਰਿਹਾ ਔਰ ਇਹ ਲੜਾਈ ਚੱਲਦੀ ਰਹੀ ਆ। ਉਸ ਦੇ ਬਾਵਜੂਦ ਵੀ ਇਹਨਾਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਰਟ ਨੂੰ ਗੁੰਮਰਾਹ ਕੀਤਾ ਜਾਏ, ਕੋਰਟ ਨੂੰ ਮਿਸਗਾਈਡ ਕਰਕੇ ਕਿਸੇ ਤਰੀਕੇ ਦੇ ਨਾਲ ਇਸ ਇਲੈਕਸ਼ਨ ਨੂੰ ਰੋਕਿਆ ਜਾਏ। ਮਗਰ ਮਾਨਨੀय ਡਬਲ ਬੈਂਚ ਦੇ ਦੋਵੇਂ ਜੱਜਾਂ ਨੇ ਜੋ ਫੈਸਲਾ ਲਿਆ, ਅਸੀਂ ਉਹਦਾ ਨੂੰ welcome ਵੀ ਕਰਦੇ ਹਾਂ ਔਰ ਸਮੁੱਚੀ ਸੰਗਤ ਨੂੰ, ਖਾਸ ਤੌਰ ਤੇ ਦਿੱਲੀ ਦੀ ਸੰਗਤ ਜਿਹੜਿਆਂ ਨੇ ਵੋਟਾਂ ਪਾ ਕੇ ਇਸ ਕਮੇਟੀ ਨੂੰ ਚੁਣਿਆ, ਉਹਨਾਂ ਨੂੰ ਅਸੀਂ ਵਧਾਈ ਵੀ ਦਿੰਦੇ ਹਾਂ।